ਤੁਸੀਂ ਬਹੁਤ ਸਾਰੇ ਲੋਕ ਆਪਣੀ ਜ਼ਿੰਦਗੀ ਵਿੱਚ ਐਵੇਂ ਦੇ ਵੇਖੇ ਹੋਣਗੇ ਜਿਨ੍ਹਾਂ ਦਾ ਹਰ ਇੱਕ ਕੰਮ ਬਣ ਜਾਂਦਾ ਹੈ। ਉਹ ਜਿੱਧਰ ਵੀ ਜਾਂਦੇ ਨੇ, ਉਹਨਾਂ ਦਾ ਹਰ ਇੱਕ ਕੰਮ ਪੂਰਾ ਹੋ ਜਾਂਦਾ ਹੈ। ਤੁਸੀਂ ਕਹਿੰਦੇ ਹੋ ਕਿ ਯਾਰ, ਇਹ ਕਿੰਨਾ ਲੱਕੀ ਇਨਸਾਨ ਹੈ, ਇਹਦਾ ਅੱਜ ਤੀਕ ਕੋਈ ਵੀ ਕੰਮ ਨਹੀਂ ਰੁਕਿਆ, ਪਤਾ ਨਹੀਂ ਕੀ ਚਾਂਦੀ ਦਾ ਚਮਚਾ ਮੂੰਹ ਦੇ ਵਿੱਚ ਲੈ ਕੇ ਪੈਦਾ ਹੋਇਆ। ਪਰ ਉਹ ਲੋਕ ਜਦੋਂ ਵੀ ਕੋਈ ਜ਼ਰੂਰੀ ਕੰਮ ਕਰਨ ਲਈ ਘਰੋਂ ਨਿਕਲਦੇ ਨੇ, ਆਪਣੀ ਜੇਬ ਦੇ ਵਿੱਚ ਇੱਕ ਖਾਸ ਚੀਜ਼ ਪਾ ਕੇ ਨਿਕਲਦੇ ਨੇ। ਇਹਦੇ ਨਾਲ ਉਹਨਾਂ ਦਾ ਹਰ ਇੱਕ ਕੰਮ ਬਣਦਾ ਹੈ, ਚਾਹੇ ਉਹ ਤੁਹਾਨੂੰ ਇਹ ਚੀਜ਼ ਦੱਸਣ ਜਾਂ ਨਾ ਦੱਸਣ, ਪਰ ਉਹ ਲੋਕ ਇਹ ਤਰੀਕਾ ਜ਼ਰੂਰ ਅਪਣਾਉਂਦੇ ਨੇ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਆਪਾਂ ਉਹੀ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ ਜੋ ਕਿ ਬਹੁਤ ਵੱਡੇ ਪੀਰ ਫਕੀਰ ਵੀ ਦੱਸਦੇ ਨੇ। ਜੇਕਰ ਤੁਸੀਂ ਕੋਈ ਵੀ ਜ਼ਰੂਰੀ ਕੰਮ ਜਾਣਾ ਹੈ, ਕਾਫੀ ਸਮੇਂ ਤੋਂ ਅੜਿਆ ਹੁੰਦਾ ਹੈ, ਤੇ ਤੁਸੀਂ ਆਪਣੀ ਜੇਬ ਦੇ ਵਿੱਚ ਇਹ ਚੀਜ਼ ਪਾ ਕੇ ਲੈ ਕੇ ਜਾਓ, ਤੁਹਾਡਾ ਹਰ ਇੱਕ ਕੰਮ ਸਿਰੇ ਚੜ੍ਹ ਜਾਏਗਾ ਤੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ ਰਹੋਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਉਸ ਤਰੀਕੇ ਬਾਰੇ ਜੋ ਤੁਸੀਂ ਆਪਣੇ ਕੰਮ ਪੂਰੇ ਕਰਨ ਲਈ ਅਪਣਾਉਣਾ ਹੈ, ਤੇ ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਸ ਤਰੀਕੇ ਨੂੰ ਅਪਣਾਉਂਦੇ ਸਮੇਂ ਆਪਾਂ ਕਿਹੜੀਆਂ ਦੋ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ ਤਾਂ ਜੋ ਤੁਹਾਡਾ ਕੋਈ ਵੀ ਨੁਕਸਾਨ ਨਾ ਹੋਵੇ। ਇੱਕ ਗੱਲ ਯਾਦ ਰੱਖਿਓ, ਇਸ ਦਾ ਦੂਸਰਾ ਭਾਗ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਉਸ ਨੂੰ ਪੂਰਾ ਸੁਣਿਓ, ਨਹੀਂ ਤਾਂ ਇਹ ਤਰੀਕਾ ਕਦੀ ਵੀ ਕੰਮ ਨਹੀਂ ਕਰੇਗਾ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੇ ਭਾਗ ਦੀ। ਇੱਕ ਵਾਰੀ ਦੀ ਗੱਲ ਹੈ, ਇੱਕ ਇਨਸਾਨ ਜੋ ਕਿ ਆਪਣੇ ਬਿਜ਼ਨਸ ਦੇ ਵਿੱਚ ਉਲਝਿਆ ਹੋਇਆ ਸੀ, ਕਿਉਂਕਿ ਉਸ ਨੂੰ ਬਿਜ਼ਨਸ ਦੇ ਵਿੱਚ ਕਾਫੀ ਘਾਟਾ ਪੈ ਗਿਆ ਸੀ। ਉਹ ਜਿਹੜੀ ਵੀ ਡੀਲ ਕਰਨ ਲਈ ਜਾਂਦਾ, ਉਹ ਡੀਲ ਕੈਂਸਲ ਹੋ ਜਾਂਦੀ ਜਾਂ ਤਾਂ ਉਸ ਨੂੰ ਕੋਈ ਘਾਟੇ ਵਾਲੀ ਡੀਲ ਮਿਲ ਜਾਂਦੀ। ਉਹ ਆਪਣੀ ਜ਼ਿੰਦਗੀ ਵਿੱਚੋਂ ਬਹੁਤ ਪਰੇਸ਼ਾਨ ਹੋਇਆ ਕਿਉਂਕਿ ਉਸ ਨੂੰ ਘਾਟੇ ਤੇ ਘਾਟਾ ਪੈ ਰਿਹਾ ਸੀ। ਇੰਨਾ ਕੁ ਜ਼ਿਆਦਾ ਪਰੇਸ਼ਾਨ ਹੋਇਆ ਕਿ ਉਸਨੇ ਆਪਣਾ ਕੰਮ ਕਰਨਾ ਬੰਦ ਕਰ ਦਿੱਤਾ। ਉਹ ਸੋਚਦਾ ਸੀ ਕਿ ਥੋੜ੍ਹੇ ਦਿਨ ਰੈਸਟ ਕਰ ਲਈ ਜਾਵੇ, ਕੀ ਪਤਾ ਸਭ ਕੁਝ ਠੀਕ ਹੋ ਜੇ। ਪਰ ਉਸਨੇ ਆਪਣੀ ਜ਼ਿੰਦਗੀ ਵਿੱਚ ਇੰਨਾ ਮਾੜਾ ਸਮਾਂ ਕਦੀ ਨਹੀਂ ਵੇਖਿਆ ਸੀ। ਜਦੋਂ ਉਸਨੇ ਰੈਸਟ ਕਰਨੀ ਸ਼ੁਰੂ ਕੀਤੀ ਤਾਂ ਉਸਨੇ ਸੋਚਿਆ ਕਿ ਆਪਣੇ ਘਰ ਜਾਇਆ ਜਾਵੇ, ਕਿਉਂਕਿ ਉਹ ਘਰ ਤੋਂ ਬਾਹਰ ਰਹਿੰਦਾ ਸੀ। ਜਦੋਂ ਉਹ ਘਰ ਗਿਆ ਤਾਂ ਉਸਦੀ ਮਾਂ ਬਹੁਤ ਖੁਸ਼ ਹੋਈ ਕਿ ਮੇਰਾ ਪੁੱਤ ਮੈਨੂੰ ਮਿਲਣ ਆਇਆ। ਤੇ ਜਦੋਂ ਉਸਦੀ ਮਾਂ ਉਸਨੂੰ ਮਿਲਣ ਲੱਗੀ ਤੇ ਉਹ ਕੰਮ ਤੋਂ ਬਹੁਤ ਹੀ ਜ਼ਿਆਦਾ ਖਿਝਿਆ ਹੋਇਆ ਸੀ, ਕਿਉਂਕਿ ਉਸਦਾ ਕੰਮ ਚੱਲਦਾ ਨਹੀਂ ਸੀ। ਤੇ ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਮੈਂ ਬਹੁਤ ਪਰੇਸ਼ਾਨ ਆ, ਤੂੰ ਹਜੇ ਮੈਨੂੰ ਇਕੱਲਾ ਛੱਡ ਦੇ, ਜਦੋਂ ਮੈਂ ਠੀਕ ਹੋਇਆ ਤੈਨੂੰ ਆਪੇ ਬੁਲਾ ਲੂੰਗਾ, ਤੂੰ ਉਦੋਂ ਮੇਰੇ ਕੋਲ ਆ ਜਾਈਂ। ਉਹ ਮਾਂ ਪੁੱਛਦੀ ਹੈ ਕਿ ਕੀ ਗੱਲ ਪੁੱਤ, ਸਭ ਠੀਕ ਤਾਂ ਹੈ, ਤੂੰ ਠੀਕ ਆ, ਤੇਰਾ ਸਰੀਰ ਠੀਕ ਹੈ? ਉਹ ਕਹਿੰਦਾ, ਮਾਂ ਸਭ ਕੁਝ ਠੀਕ ਹੈ, ਮੇਰਾ ਦਿਮਾਗ ਖਰਾਬ ਨਾ ਕਰ, ਅੱਗੇ ਹੀ ਦਿਮਾਗ ਬਹੁਤ ਖਰਾਬ ਹੈ, ਮੈਂ ਤਾਂ ਰੈਸਟ ਕਰਨ ਲਈ ਘਰ ਆਇਆ। ਇੰਨੀ ਗੱਲ ਕਹਿ ਕੇ ਉਹ ਮਾਂ ਕੋਲੋਂ ਚਲਿਆ ਜਾਂਦਾ ਤੇ ਆਪਣੇ ਰੂਮ ਦੇ ਵਿੱਚ ਜਾ ਕੇ ਰੈਸਟ ਕਰਨ ਲੱਗ ਜਾਂਦਾ ਤੇ ਸਾਰਾ ਦਿਨ ਆਪਣੇ ਕੰਮ ਬਾਰੇ ਸੋਚਦਾ ਰਹਿੰਦਾ। ਉਸ ਦੀ ਮਾਂ ਨੂੰ ਬਹੁਤ ਚਾਅ ਚੜ੍ਹਿਆ ਸੀ ਕਿ ਮੇਰਾ ਪੁੱਤ ਆਇਆ। ਉਹ ਉਸ ਲਈ ਕਦੇ ਨਾ ਕਦੇ ਕੁਝ ਨਾ ਕੁਝ ਬਣਾ ਕੇ ਲੈ ਕੇ ਆਉਂਦੀ ਕਿ ਮੇਰਾ ਪੁੱਤ ਕੁਝ ਖਾ ਲੇ, ਪਰ ਉਹ ਕੁਝ ਨਹੀਂ ਖਾ ਰਿਹਾ ਸੀ, ਉਹ ਤਾਂ ਬਸ ਟੈਨਸ਼ਨ ਦੇ ਵਿੱਚ ਬੈਠਾ ਹੋਇਆ ਸੀ। ਇੱਕ ਦਿਨ ਉਸ ਦਾ ਦੋਸਤ ਉਸ ਕੋਲ ਆਉਂਦਾ ਤੇ ਉਸ ਨੂੰ ਆ ਕੇ ਸਾਰੀ ਗੱਲ ਪੁੱਛਦਾ, ਤਾਂ ਉਹ ਦੱਸਦਾ ਕਿ ਯਾਰ, ਬਿਜ਼ਨਸ ਦੇ ਵਿੱਚ ਇੰਨਾ ਘਾਟਾ ਪੈ ਗਿਆ, ਜਿਹੜੀ ਵੀ ਡੀਲ ਕਰਨ ਜਾਂਦਾ ਉਹ ਡੀਲ ਕੈਂਸਲ ਹੋ ਜਾਂਦੀ ਹੈ। ਤਾਂ ਉਸਦਾ ਦੋਸਤ ਕਹਿੰਦਾ ਕਿ ਕਈ ਵਾਰ ਆਪਣੀ ਜ਼ਿੰਦਗੀ ਵਿੱਚ ਕੁਝ ਗਲਤ ਹੋ ਜਾਂਦਾ ਹੈ, ਪਰ ਆਪਾਂ ਨੂੰ ਹਾਰ ਨਹੀਂ ਮੰਨਣੀ ਚਾਹੀਦੀ। ਚੱਲ ਆਪਾਂ ਇੱਕ ਮਹਾਂਪੁਰਸ਼ ਕੋਲ ਜਾਂਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਕਿ ਆਪਾਂ ਨੂੰ ਹੋ ਕੀ ਰਿਹਾ। ਤਾਂ ਉਹ ਇਨਸਾਨ ਇੱਕ ਮਹਾਂਪੁਰਸ਼ਾਂ ਕੋਲ ਚਲਿਆ ਜਾਂਦਾ ਤੇ ਮਹਾਂਪੁਰਸ਼ਾਂ ਨੂੰ ਕਹਿੰਦਾ ਕਿ ਮਹਾਂਪੁਰਸ਼ੋ, ਪਤਾ ਨਹੀਂ ਮੇਰੇ ਨਾਲ ਕੀ ਹੋ ਰਿਹਾ, ਮੈਨੂੰ ਵਪਾਰ ਦੇ ਵਿੱਚ ਘਾਟਾ ਹੀ ਪੈ ਰਿਹਾ, ਮੈਂ ਜਿਹੜਾ ਕੰਮ ਵੀ ਕਰਨ ਜਾਂਦਾ ਉਹ ਰੁਕਦਾ ਹੈ ਤੇ ਉਸ ਕੰਮ ਦੇ ਵਿੱਚ ਘਾਟਾ ਪੈ ਜਾਂਦਾ ਹੈ। ਮਹਾਂਪੁਰਸ਼ ਕਹਿੰਦੇ ਨੇ, ਕੋਈ ਗੱਲ ਨਹੀਂ, ਇੱਦਾਂ ਕਰ, ਆ ਗੁੜ ਲੈ ਕੇ ਜਾ, ਜਦੋਂ ਵੀ ਘਰੋਂ ਤੁਰਨਾ ਤਾਂ ਇਹ ਗੁੜ ਖਾ ਕੇ ਤੁਰਨਾ। ਮਹਾਂਪੁਰਸ਼ਾਂ ਨੇ ਉਹਨੂੰ ਗੁੜ ਦੇ ਦਿੰਦੇ ਨੇ ਤੇ ਗੁੜ ਵਾਪਸ ਆਪਣੇ ਘਰ ਲਿਆਉਂਦਾ। ਜਦੋਂ ਉਹ ਇੱਕ ਬਿਜ਼ਨਸ ਡੀਲ ਕਰਨ ਲਈ ਜਾਂਦਾ ਤਾਂ ਉਹ ਗੁੜ ਖਾ ਲੈਂਦਾ, ਪਰ ਉਸ ਗੁੜ ਨਾਲ ਕੁਝ ਨਹੀਂ ਹੁੰਦਾ। ਜਦੋਂ ਉਹ ਗੁੜ ਖਾ ਕੇ ਬਿਜ਼ਨਸ ਡੀਲ ਕਰਨ ਜਾਂਦਾ ਤੇ ਉਹ ਬਿਜ਼ਨਸ ਡੀਲ ਵੀ ਕੈਂਸਲ ਹੋ ਜਾਂਦੀ ਹੈ। ਉਹ ਹੋਰ ਪਰੇਸ਼ਾਨ ਹੁੰਦਾ ਕਿ ਮਹਾਂਪੁਰਸ਼ਾਂ ਦਾ ਤਰੀਕਾ ਵੀ ਕਾਮਯਾਬ ਨਹੀਂ ਹੋਇਆ। ਉਹ ਭੱਜ ਕੇ ਮਹਾਂਪੁਰਸ਼ਾਂ ਕੋਲ ਜਾਂਦਾ ਤੇ ਉਹਨੂੰ ਜਾ ਕੇ ਕਹਿੰਦਾ ਕਿ ਮਹਾਂਪੁਰਸ਼ੋ, ਤੁਹਾਡਾ ਤਰੀਕਾ ਵੀ ਕੰਮ ਨਹੀਂ ਕੀਤਾ, ਅੱਜ ਵੀ ਡੀਲ ਕੈਂਸਲ ਹੋ ਗਈ। ਮਹਾਂਪੁਰਸ਼ ਕਹਿੰਦੇ ਨੇ ਕਿ ਚੱਲ ਕੋਈ ਨਹੀਂ, ਅਸੀਂ ਤੇਰੇ ਘਰ ਆਵਾਂਗੇ, ਉਦੋਂ ਤੈਨੂੰ ਸਭ ਕੁਝ ਦੱਸਾਂਗੇ। ਤੇ ਉਹ ਮਹਾਂਪੁਰਸ਼ਾਂ ਨੂੰ ਆਪਣੇ ਘਰ ਬੁਲਾਉਂਦਾ। ਇੱਕ ਦਿਨ ਮਹਾਂਪੁਰਸ਼ ਉਸਦੇ ਘਰ ਆਉਂਦੇ ਨੇ ਤੇ ਮਹਾਂਪੁਰਸ਼ਾਂ ਨੂੰ ਉਹ ਇੱਕ ਰੂਮ ਦੇ ਵਿੱਚ ਬਿਠਾਉਂਦਾ। ਸੋਚਦਾ ਹੈ ਕਿ ਸ਼ਾਇਦ ਅੱਜ ਮੇਰੀ ਮੁਸ਼ਕਿਲ ਦਾ ਹੱਲ ਹੋ ਜਾਏਗਾ, ਕਿਉਂਕਿ ਮਹਾਂਪੁਰਸ਼ ਆਪ ਮੇਰੇ ਘਰ ਆਏ ਨੇ। ਉਸ ਦੀ ਮਾਂ ਵੀ ਉਸ ਕੋਲ ਆ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਪਾਣੀ ਲੈ ਕੇ ਆਵਾਂ? ਤਾਂ ਉਹ ਇਨਸਾਨ ਆਪਣੀ ਮਾਂ ਨੂੰ ਕਹਿੰਦਾ ਕਿ ਹਾਂ ਹਾਂ, ਪਾਣੀ ਤਾਂ ਪਿਆਉਣਾ ਹੀ ਹੈ, ਇਹਨਾਂ ਨੂੰ ਐਵੇਂ ਥੋੜ੍ਹੀ ਮੋੜਨਾ, ਰੋਟੀ ਵੀ ਖਵਾਉਣੀ ਹੈ, ਤੂੰ ਜਾ ਛੇਤੀ ਰੋਟੀ ਦਾ ਇੰਤਜ਼ਾਮ ਕਰ। ਉਹ ਇਨਸਾਨ ਮਹਾਂਪੁਰਸ਼ਾਂ ਨੂੰ ਕਹਿੰਦਾ ਕਿ ਮਹਾਂਪੁਰਸ਼ੋ, ਹੁਣ ਮੈਨੂੰ ਦੱਸੋ ਮੈਂ ਕੀ ਕਰਾਂ, ਮੈਂ ਤਾਂ ਬਹੁਤ ਸਮੇਂ ਤੋਂ ਘਰ ਬੈਠਾ ਹੋਇਆ। ਮਹਾਂਪੁਰਸ਼ ਕਹਿੰਦੇ ਨੇ ਕਿ ਪੁੱਤ, ਹੁਣ ਤੂੰ ਚਾਹੇ ਘਰੋਂ ਜੋ ਮਰਜ਼ੀ ਲੈ ਕੇ ਨਿਕਲ, ਤੂੰ ਜੋ ਮਰਜ਼ੀ ਕਰ ਲਾ, ਤੇਰਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਨਾ। ਉਹ ਇਨਸਾਨ ਪੁੱਛਦਾ ਕਿ ਕਿਉਂ ਮਹਾਂਪੁਰਸ਼ੋ, ਐਡੀ ਕੀ ਗਲਤੀ ਹੋ ਗਈ? ਤਾਂ ਮਹਾਂਪੁਰਸ਼ ਦੱਸਦੇ ਨੇ ਕਿ ਪੁੱਤ, ਤੂੰ ਆਪਣੀ ਮਾਂ ਨੂੰ ਤਾਂ ਬਹੁਤ ਹੀ ਜ਼ਿਆਦਾ ਮਾੜਾ ਬੋਲਦਾ ਤੇ ਜਿਹਦੀ ਮਾਂ ਹੀ ਦੁਖੀ ਹੈ ਉਹਨੂੰ ਕੀ ਮਿਲਣਾ, ਚਾਹੇ ਉਹ ਜੋ ਮਰਜ਼ੀ ਕਰੀ ਜਾਵੇ, ਮਾਂ ਬਾਪ ਦਾ ਜਿੰਨਾ ਚਿਰ ਦਿਲ ਦੁਖੀ ਕਰੇਗਾ ਤੈਨੂੰ ਕੁਝ ਨਹੀਂ ਮਿਲਣਾ। ਉਹ ਇਨਸਾਨ ਮਹਾਂਪੁਰਸ਼ਾਂ ਨੂੰ ਪੁੱਛਦਾ ਕਿ ਫਿਰ ਹੁਣ ਕੀ ਕਰਾਂ? ਮਹਾਂਪੁਰਸ਼ ਕਹਿੰਦੇ ਨੇ ਕਿ ਜਦੋਂ ਵੀ ਘਰੋਂ ਕੋਈ ਜ਼ਰੂਰੀ ਕੰਮ ਲਈ ਨਿਕਲਣਾ ਤੇ ਆਪਣੇ ਮਾਂ-ਬਾਪ ਦਾ ਆਸ਼ੀਰਵਾਦ ਲੈ ਕੇ ਨਿਕਲਣਾ, ਝੋਲੀ ਦੇ ਵਿੱਚ, ਆਪਣੀ ਜੇਬ ਦੇ ਵਿੱਚ ਉਹਨਾਂ ਦੀਆਂ ਦੁਆਵਾਂ ਲੈ ਕੇ ਨਿਕਲਣੀਆਂ ਨੇ, ਫੇਰ ਤੇਰਾ ਹਰ ਇੱਕ ਕੰਮ ਬਣੇਗਾ। ਤੇ ਉਹ ਇਨਸਾਨ ਜਦੋਂ ਅਗਲੀ ਡੀਲ ਕਰਨ ਲਈ ਗਿਆ ਤਾਂ ਆਪਣੇ ਮਾਂ ਦੇ ਪੈਰੀਂ ਹੱਥ ਲਾ ਕੇ ਗਿਆ ਤੇ ਉਹਦੀ ਡੀਲ ਵੀ ਪੂਰੀ ਹੋਈ। ਜਦੋਂ ਆਪਾਂ ਆਪਣੇ ਮਾਂ-ਬਾਪ ਨੂੰ ਦੁਖੀ ਕਰਦੇ ਹਾਂ ਤੇ ਸੋਚਦੇ ਹਾਂ ਕਿ ਆਪ ਸੁੱਖ ਪਾਲਾਂਗੇ, ਇੱਦਾਂ ਕਦੀ ਨਹੀਂ ਹੋਏਗਾ, ਤੁਸੀਂ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਦੁਖੀ ਰਹੋਗੇ। ਹੁਣ ਗੱਲ ਕਰਦੇ ਹਾਂ ਉਹਨਾਂ ਦੋ ਖਾਸ ਗਲਤੀਆਂ ਦੀ। ਜਦੋਂ ਵੀ ਤੁਸੀਂ ਇਹ ਤਰੀਕਾ ਅਪਣਾਉਣਾ ਤੇ ਆਪਣੇ ਮਨ ਦੇ ਵਿੱਚ ਇਹ ਲਾਲਚ ਨਹੀਂ ਰੱਖਣਾ ਕਿ ਮੈਂ ਆਪਣੇ ਮਾਂ-ਬਾਪ ਨੂੰ ਸੁੱਖ ਇਸ ਕਰਕੇ ਦੇਵਾਂਗਾ ਕਿ ਮੈਨੂੰ ਵੀ ਸੁੱਖ ਮਿਲੇਗਾ ਜਾਂ ਮੇਰੇ ਸਾਰੇ ਕੰਮ ਬਣਨਗੇ। ਇਹ ਗੱਲ ਯਾਦ ਰੱਖਿਓ, ਲਾਲਚ ਬੁਰੀ ਬਲਾ ਹੈ। ਆਪਣੇ ਮਨ ਦੇ ਵਿੱਚ ਕਦੀ ਲਾਲਚ ਰੱਖ ਕੇ ਆਪਣੇ ਮਾਂ-ਬਾਪ ਦੀ ਸੇਵਾ ਨਹੀਂ ਕਰਨੀ। ਦੂਸਰੀ ਗਲਤੀ, ਜਦੋਂ ਵੀ ਤੁਸੀਂ ਇਹ ਤਰੀਕਾ ਅਪਣਾਉਣਾ ਹੈ ਤੇ ਇਹ ਨਹੀਂ ਕਿ ਜਦੋਂ ਜ਼ਰੂਰੀ ਕੰਮ ਤੇ ਜਾਣਾ ਹੈ ਉਦੋਂ ਹੀ ਇਹ ਤਰੀਕਾ ਅਪਣਾਉਣਾ ਹੈ, ਉਦੋਂ ਹੀ ਆਪਣੇ ਮਾਂ-ਬਾਪ ਨੂੰ ਪਿਆਰ ਨਾਲ ਬੋਲਣਾ ਹੈ। ਹਮੇਸ਼ਾ ਆਪਣੇ ਮਾਂ-ਬਾਪ ਨੂੰ ਪਿਆਰ ਨਾਲ ਬੋਲਣਾ ਹੈ, ਫੇਰ ਹੀ ਇਹ ਤਰੀਕੇ ਕੰਮ ਕਰਨਗੇ। ਸਾਈਂ ਜੀ ਵੀ ਕਹਿੰਦੇ ਹੁੰਦੇ ਸੀ ਕਿ ਸਭ ਤੋਂ ਉੱਚਾ ਰੁਤਬਾ ਮਾਂ ਦਾ ਹੈ, ਮਾਂ ਤੋਂ ਉੱਤੇ ਕੋਈ ਚੀਜ਼ ਨਹੀਂ ਹੋ ਸਕਦੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਸਾਈਂ ਜੀ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka Darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।